ਦੁਆਬੇ ਦੇ ਪ੍ਰਸਿੱਧ ਨਗਰ ਧਨੀ ਪਿੰਡ ਵਿਖੇ ਤੀਆਂ ਦਾ ਮੇਲਾ ਕਰਵਾਇਆ ਗਿਆ। ਮੇਲੇ ਵਿੱਚ ਧਨੀ ਪਿੰਡ ਅਤੇ ਲਖਨਪਾਲ ਦੀਆਂ ਔਰਤਾਂ, ਲੜਕੀਆਂ ਨੇ ਸੱਗੀ ਫੁੱਲ, ਪਰਾਂਦੇ, ਫੁਲਕਾਰੀਆਂ, ਝੁਮਕੇ ਆਦਿ ਵਿੱਚ ਸਜ ਧਜ ਕੇ ਪੰਜਾਬੀ ਸੱਭਿਆਚਾਰ ਨੂੰ ਉਜਾਗਰ ਕੀਤਾ ਤੇ ਸਾਉਣ ਦੇ ਮਹੀਨੇ ਦਾ ਝੂਮ ਕੇ ਆਨੰਦ ਮਾਣਿਆ। ਬਜ਼ੁਰਗ ਬੀਬੀਆਂ ਨੇ ਵੀ ਪੀਂਘਾਂ ਦੇ ਹੁਲਾਰਿਆਂ ਨਾਲ "ਸਾਉਣ ਦੀਆਂ ਬੱਦਲਾਂ ਵੇ ਮੈਂ ਤੇਰੇ ਜੱਸ ਗਾਵਾਂ" ਕਾਵਿ ਪੰਕਤੀਆਂ ਨੂੰ ਗੁਣਗਾਇਆ। ਬੀਬੀਆਂ ਨੇ ਦੋਹਾਂ ਪਿੰਡਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਮੇਲੇ ਵਿੱਚ ਪੰਜਾਬੀ ਵਿਰਸੇ ਨਾਲ ਸੰਬੰਧਿਤ ਪ੍ਰਦਰਸ਼ਨ ਵੀ ਲਗਾਏ ਗਏ, ਜਿਸ ਵਿੱਚ ਚਰਖੇ, ਚਾਟੀਆਂ, ਮਧਾਣੀਆਂ, ਚੱਕੀ, ਵੇਲਣਾ, ਪੱਖੀਆਂ, ਚੁੱਲ੍ਹਾ ਚੌਂਕਾ, ਡੋਲੀ ਪੀਂਘਾਂ, ਤੋਪਾਂ ਆਦਿ ਦੇਖ ਕੇ ਪੁਰਾਣੇ ਸਮੇਂ ਨੂੰ ਯਾਦ ਕੀਤਾ ਗਿਆ। ਮੇਲੇ ਵਿੱਚ ਚਾਹ ਪਾਣੀ ਲੰਗਰ ਦਾ ਵਿਸ਼ੇਸ਼ ਪ੍ਰਬੰਧ ਵੀ ਕੀਤਾ ਗਿਆ ਸੀ। ਇਸ ਮੌਕੇ ਜਨਮ ਅਸ਼ਟਮੀ ਦੀਆਂ ਸਾਰਿਆਂ ਨੂੰ ਵਧਾਈ ਵੀ ਦਿੱਤੀ ਗਈ। ਸਹੁਰੇ ਘਰੋਂ ਆਉਣ ਵਾਲੀਆਂ ਲੜਕੀਆਂ ਨੂੰ ਸੰਧਾਰੇ ਦੇ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਮੇਲੇ ਵਿੱਚ ਜੀਤੋ, ਪ੍ਰੀਤੋ, ਕੁਸ਼ਲਿਆ, ਸਵਰਨੀ, ਮਨਜੀਤ, ਨਿਰਮਲਾ, ਪੰਚਣੀ, ਪੁਸ਼ਪਾ, ਸੀਮਾ, ਲੱਛਮੀ, ਨਛੱਤਰੋ ਨੇ ਖੂਬ ਰੰਗ ਬੰਨ੍ਹਿਆ। ਤੀਆਂ ਦੇ ਮੇਲੇ ਦੀ ਸ਼ੁਰੂਆਤ ਕਰਵਾਉਣ ਵਾਲੀ ਬਹੁਪੱਖੀ ਸ਼ਖਸੀਅਤ ਬੈਕੁੰਠ ਵਾਸੀ ਬੀਬੀ ਸੀਬੋ ਜੀ ਨੂੰ ਵੀ ਇਸ ਮੌਕੇ ਉਚੇਚੇ ਤੌਰ ਤੇ ਯਾਦ ਕੀਤਾ ਗਿਆ। ਮੇਲੇ ਨੂੰ ਸਫਲ ਬਣਾਉਣ ਲਈ ਸਰਪੰਚ ਸਰਦਾਰ ਬਲਕਾਰ ਸਿੰਘ ਧਨੀ ਪਿੰਡ, ਸਰਪੰਚ ਕਸ਼ਮੀਰ ਚੰਦ ਮਹਿਰਾ ਲਖਨਪਾਲ ਤੇ ਬਾਬਾ ਚਤਰਾ ਸਪੋਰਟਸ ਕਲੱਬ ਦੇ ਮੈਂਬਰ ਸਾਬਕਾ ਸਰਪੰਚ ਰਾਮ ਗੋਪਾਲ ਰਾਣਾ, ਵਪਾਰੀ ਗੁਲਜ਼ਾਰਾ ਰਾਮ, ਬੱਬੂ, ਨੇਸ਼ਾ, ਅਜੇ, ਗੈਰੀ ਸਵਾਮੀ, ਬੱਬਲਾ, ਕੁਲਵੀਰ ਗਿੱਲ, ਦਲਜੀਤ ਕੌਰ, ਕੁਲਵਿੰਦਰ ਕੌਰ, ਆਸ਼ਾ, ਮਿੰਦੋ, ਵਿੱਦਿਆ ਤੋਂ ਇਲਾਵਾ ਸਮੂਹ ਨਗਰ ਨਿਵਾਸੀ ਪਿੰਡ ਲਖਨਪਾਲ ਅਤੇ ਧਨੀ ਪਿੰਡ ਹਾਜ਼ਰ ਸਨ। ਇਸ ਮੌਕੇ ਹਾਜ਼ਰ ਬੀਬੀਆਂ ਵੱਲੋਂ ਦੋ ਹਜ਼ਾਰ ਛੱਬੀ ਸਾਲ ਵਿੱਚ ਅਗਸਤ ਮਹੀਨੇ ਦੇ ਦੂਸਰੇ ਐਤਵਾਰ ਨੂੰ ਵਿਰਾਸਤੀ ਪਾਰਕ ਵਿੱਚ ਤੀਆਂ ਮਨਾਉਣ ਦਾ ਮਤਾ ਸਰਬ ਸੰਮਤੀ ਨਾਲ ਪਾਸ ਕੀਤਾ ਗਿਆ। ਇਸ ਮੌਕੇ ਤੇ ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ ਨੇ ਪੱਤਰਕਾਰਾਂ ਨੂੰ ਇਸ ਤੀਆਂ ਦੇ ਮੇਲੇ ਸੰਬੰਧੀ ਹੋਰ ਕੀ ਜਾਣਕਾਰੀ ਦਿੱਤੀ, ਤੁਸੀਂ ਵੀ ਵੇਖੋ ਇਸ ਖਾਸ ਖਬਰ ਵਿੱਚ। ਧਨੀ ਪਿੰਡ ਲਖਨਪਾਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਧਨੀ ਪਿੰਡ ਲਖਨਪਾਲ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ, ਬੜੇ ਹੀ ਜਸ਼ਨ ਨਾਲ ਮਨਾਇਆ ਗਿਆ, ਜਿੱਥੇ ਹੀ ਕੁੜੀਆਂ ਆਪਣੇ ਸਹੁਰੇ ਘਰ ਤੋਂ ਪੇਕੇ ਘਰ ਆਪਣਾ ਸਾਉਣ ਦਾ ਮਹੀਨਾ ਕੱਟਣ ਆਈਆਂ, ਜਿਨ੍ਹਾਂ ਨੂੰ ਕਿ ਇਸ ਅ, ਸਮਾਗਮ ਵਿੱਚ ਅ, ਸੰਧਾਰਾ ਵੰਡਿਆ ਗਿਆ ਅਤੇ ਇਹ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਤੇ ਬੜਾ ਹੀ ਜਸ਼ਨ ਜਸ਼ਨ ਅਤੇ ਖੂਬ ਮੌਜ ਮਸਤੀ ਕੀਤੀ ਗਈ ਤੇ ਇੱਥੇ ਅ, ਬਹੁਤ ਸਾਰੀਆਂ ਲਾਈਕ ਖਾਣਾ ਵਗੈਰਾ ਸਾਰਾ ਕੁਝ ਮਿਲਿਆ ਤੇ ਬਹੁਤ ਨੱਚ ਗਾ ਕੇ ਸਾਰਿਆਂ ਨੇ ਬਹੁਤ ਖੁਸ਼ੀ ਨਾਲ ਇਹ ਮਨਾਇਆ ਗਿਆ ਅਤੇ ਇਹ ਸਾ- ਅ, ਤੀਆਂ ਦਾ ਤਿਉਹਾਰ ਹਰ ਸਾਲ ਇਸੀ ਜਗ੍ਹਾ ਤੇ ਲੱਗਿਆ ਕਰੇਗਾ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਤੇ ਹੁੰਮ ਹੁਮਾ ਕੇ ਸਾਰੇ ਜਣੇ ਪਹੁੰਚੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਧਨੀ ਪਿੰਡ ਵਿੱਚ ਤੇ ਲਖਨਪਾਲ ਦੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਤੀਆਂ ਦਾ ਜਿਹੜਾ ਹੈ ਸ਼ੁਭ ਤਿਉਹਾਰ ਰੱਖਿਆ ਗਿਆ ਸੀਗਾ। ਇਹ ਧੀਆਂ ਧਿਆਣੀਆਂ ਜਿਹੜੇ ਸਾਉਣ ਦੇ ਮਹੀਨੇ ਆਪਣੇ ਪੇਕੇ ਘਰ ਵਿੱਚ ਆ ਕੇ ਆਪਣੇ ਪੇਕਿਆਂ ਦੀ ਸੁੱਖ ਮੰਗਦੀਆਂ ਔਰ ਸਾਉਣ ਦੇ ਮਹੀਨੇ ਵਿੱਚ ਤੀਆਂ ਦੇ ਤਿਉਹਾਰ ਨੂੰ ਬਹੁਤ ਸ਼ਰਧਾ ਪੂਰਵਕ ਪੂਰੇ ਪਿੰਡ ਦੀਆਂ ਬੀਬੀਆਂ ਨੇ ਰਲ ਕੇ ਇੱਥੇ ਆਪਣੀਆਂ ਭਾਵਨਾ ਉਜਾਗਰ ਕੀਤੀਆਂ। ਵਾਹਿਗੁਰੂ, ਇਹ ਉਹਨਾਂ ਦੀਆਂ ਭਾਵਨਾਵਾਂ, ਇਹ ਸਾਉਣ ਦਾ ਮਹੀਨਾ ਜਿਹੜਾ ਜੋ ਕੁਦਰਤ ਦਾ ਵਰਤਾਰਾ ਹੈ ਸਰੀਰ ਦੇ ਅੰਦਰ ਬਹੁਤ ਸਾਰੀਆਂ ਤਬਦੀਲੀਆਂ ਦਾ, ਉਹਦੇ ਨਾਲ ਬਹੁਤ ਸਿਰਜਣਾਤਮਕ ਕਿਰਿਆਵਾਂ ਜਿਹੜੀਆਂ ਹੈ ਇਸ ਸਮਾਜ ਨੂੰ ਸਿਰਜਦੀਆਂ ਨੇ ਔਰ ਸਿਰਜਣਹਾਰਾ ਉਸ ਅਕਾਲ ਪੁਰਖ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਸਮਾਜਿਕ ਤਾਣੇ ਬਾਣੇ ਵਿੱਚ ਤੀਆਂ ਦੇ ਤਿਉਹਾਰ ਵਿੱਚ ਧੀਆਂ ਦੀ ਅਹਿਮੀਅਤ ਨੂੰ ਜਾਣਦਿਆਂ ਇਹ ਤਿਉਹਾਰ ਨਿਸ਼ਚਿਤ ਕੀਤੇ ਹੋਏ ਆ। ਸਾਡੇ ਨਗਰ ਦੇ ਸਰਪੰਚ ਸਰਦਾਰ ਬਲਕਾਰ ਸਿੰਘ ਜੀ ਔਰ ਲਖਨਪਾਲ ਦੇ ਸਰਪੰਚ ਸ਼੍ਰੀ ਕਸ਼ਮੀਰ ਚੰਦ ਜੀ ਔਰ ਇਹਨਾਂ ਦੀ ਸਮੁੱਚੀ ਪੰਚਾਇਤ ਮੈਂਬਰਾਂ ਦੇ ਸਹਿਯੋਗ ਨਾਲ, ਬਹੁਤ ਉੱਦਮ ਨਾਲ ਇਸ ਪ੍ਰੋਗਰਾਮ ਨੂੰ ਉਲੀਕਿਆ ਗਿਆ ਸੀਗਾ, ਜਿਨ੍ਹਾਂ ਨੇ ਹਰ ਤਰ੍ਹਾਂ ਨਾਲ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਤੇ ਉਚੇਚੇ ਤੌਰ ਤੇ ਸਰਦਾਰ ਸ਼੍ਰੀ ਰਾਮਗੋਪਾਲ ਜੀ ਸਾਬਕਾ ਸਰਪੰਚ ਜੀ, ਮੈਂਬਰ ਪੰਚਾਇਤ ਸ਼੍ਰੀ ਅਮ- ਅਮਰਜੀਤ ਜੀ ਸਾਬਕਾ ਤੇ ਹੋਰ ਸਾਬਕਾ ਮੈਂਬਰਸ, ਮੌਜੂਦਾ ਬੀਬੀਆਂ ਜਿਹੜੀਆਂ ਪੰਚ ਸਾਹਿਬਾਨ ਸੀਗੀਆਂ, ਉਹ ਵੀ ਇੱਥੇ ਪਹੁੰਚੀਆਂ ਸਨ। ਉਹਨਾਂ ਨੇ ਦਿਲ ਖੋਲ੍ਹ ਕੇ ਆਪਣੀ ਇਹ ਅੱਜ ਦੇ ਸਾਵਣ ਦੇ ਮਹੀਨੇ ਦੀ ਖੁਸ਼ੀ ਇਹ ਜਿਹੜੀ ਹੈ ਜ਼ਾਹਰ ਕੀਤੀ ਹੈ। ਪਰਮਾਤਮਾ ਕਰੇ ਇਹਨਾਂ ਭੈਣਾਂ ਦੇ ਅੰਦਰ, ਇਹਨਾਂ ਬੱਚਿਆਂ ਦੇ ਅੰਦਰ ਪ੍ਰੇਮ ਪਿਆਰ, ਇਤਫਾਕ, ਨਗਰ ਵਿੱਚ ਸੁ- ਸੁੱਖ ਸ਼ਾਂਤੀ ਔਰ ਆਪਸ ਵਿੱਚ ਭਾਈਚਾਰਾ ਕਾਇਮ ਕਰਨ ਵਿੱਚ ਸਫਲ ਹੋਣ। ਅੰਤ ਵਿੱਚ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ। ਜੈ ਹਿੰਦ।